ਘਰੇ ਆਲੂ ਉਗਾਉਣ ਦਾ ਦੇਸੀ ਤਰੀਕਾ ਕੀ ਲੈਣਾ? ਇੱਕ ਬਾਲਟਾ ਲੈ ਲਓ ਪੁਰਾਣਾ, ਜਿਹੜੀਆਂ ਆਪਣੇ ਕਬਾੜ ਦੇ ਵਿੱਚ ਸਿੱਟੀਆਂ ਪਈਆਂ ਹੁੰਦੀਆਂ। ਇਸ ਤਰ੍ਹਾਂ ਉਹਨੂੰ ਇਸ ਤਰ੍ਹਾਂ ਨਿਸ਼ਾਨੀ ਲਗਾ ਕੇ ਪੈਨ ਨਾਲ ਤੇ ਕਟਰ ਨਾਲ ਉਹਨੂੰ ਵਿਚਾਲਿਓਂ ਵੱਢ ਲਓ, ਤਾਂ ਕਿ ਬਾਲਟੀਆਂ ਦਾ ਦੋਨੇ ਹਿੱਸੇ ਆਪਣੇ ਕੰਮ ਆ ਜਾਣ। ਕੀ ਕਰਨਾ? ਪਹਿਲਾਂ ਢੱਕਣ ਦੇ ਆਪਾਂ ਸੁਰਾਖ ਕਰਕੇ ਇਹਨੂੰ ਆਸੇ-ਪਾਸੇ ਇਸ ਤਰ੍ਹਾਂ ਲਾ ਕੇ ਸਕਰੂ ਪੇਚ ਲਾ ਦਿੰਦੇ ਇਹਦੇ ਆਪਾਂ। ਮੁੜ ਕੇ ਕਰਨਾ ਜਿਹੜਾ ਆਪਣਾ ਥੱਲੜਾ ਹਿੱਸਾ ਹੈਗਾ, ਉਹਨੂੰ ਮੁੱਧਾ ਕਰਕੇ ਇਸ ਤਰ੍ਹਾਂ ਉਹਦੇ ਵਿੱਚ ਸੁਰਾਖ ਕਰ ਲੈਣਾ, ਤਾਂ ਕਿ ਥੱਲਿਓਂ ਹਵਾ ਪੈਂਦੀ ਰਹੇ। ਇਸ ਤਰ੍ਹਾਂ ਜਿੰਨੀਆਂ ਕੁ ਪਈਆਂ ਆਪਣੇ ਕੋਲ ਲੈ ਲਓ ਤੇ ਇਸ ਤਰ੍ਹਾਂ ਤਾਰਾਂ ਬੰਨ੍ਹ ਕੇ ਆਪਾਂ ਇਹਨੂੰ ਉੱਪਰ ਲਮਕਾਵਾਂਗੇ। ਲਮਕਾਉਣ ਦਾ ਕਾਰਨ ਇਹ ਹੈ ਵੀ ਥੱਲੇ ਦੀ ਹਵਾ ਕ੍ਰੋਸ ਹੁੰਦੀ ਰਹੂਗੀ ਤੇ ਕਿਉਂਕਿ ਜਿਹੜੀ ਪਲਾਸਟਿਕ ਹੁੰਦੀ ਹੈ, ਪਲਾਸਟਿਕ ਗਰਮਾਇਸ਼ ਦਿੰਦੀ ਹੈ। ਇਸ ਤਰ੍ਹਾਂ ਆਪਾਂ ਥੋੜ੍ਹੀ ਖਾਦ ਮਿਲਾ ਕੇ ਵਿੱਚ ਚੌਲਾਂ ਦਾ ਛਿਲਕਾ ਰਲਾ ਕੇ ਇਹਦੇ ਵਿੱਚ ਮਿੱਟੀ ਪਾ ਦਾਂਗੇ। ਚੌਲਾਂ ਦਾ ਛਿਲਕਾ ਪਾਉਣ ਦਾ ਮਤਲਬ ਇਹ ਵੀ ਨਮੀ ਬਣੀ ਰਹਿੰਦੀ ਇਹਦੇ ਵਿੱਚ। ਇਸ ਤਰ੍ਹਾਂ ਆਪਾਂ ਸਾਰੇ ਡੱਬਿਆਂ ਦੇ ਵਿੱਚ ਆਹ ਐ ਭਰ ਦਿਆਂਗੇ ਖਾਦ, ਮਿੱਟੀ ਤੇ ਚੌਲਾਂ ਦਾ ਛਿਲਕਾ ਮਿਕਸ ਕਰਕੇ। ਹਲੋ, ਸਾਰੇ ਡੱਬਿਆਂ 'ਚ ਤਕਰੀਬਨ ਉਹ ਭਰਤੀ। ਫੇਰ ਕਰਨਾ ਆਪਾਂ ਇੱਕ ਪਰਾਲੀ ਲੈਣੀ ਹੈ। ਪਰਾਲੀ ਨੂੰ ਇਸ ਤਰ੍ਹਾਂ ਸਾੜ ਕੇ ਇਹਦੀ ਸੁਆਹ ਬਣਾ ਲਾਂਗੇ। ਹੁਣ ਇਹ ਸੁਆਹ ਕੀ ਕੰਮ ਆਊਗੀ ਵੀ ਤੁਹਾਨੂੰ ਦਿਖਾਉਣਾ। ਜਿਹੜੇ ਆਲੂ ਆ, ਉਹਨੂੰ ਦੋ ਦੋ ਟੋਟੇ ਕਰ ਲੈਣੇ ਆ। ਇਸ ਤਰ੍ਹਾਂ ਦੋ ਟੋਟੇ ਕਰਕੇ ਇਹਨੂੰ ਸੁਆਹ ਨਾਲ ਲਬੇੜਨਾ, ਜਿਹੜਾ ਥੱਲੜਾ ਟੋਟਾ ਵਿੱਚੋਂ ਕੱਟਿਆ ਹੋਇਆ। ਇਸ ਤਰ੍ਹਾਂ ਸਾਰੇ ਕੱਟ ਕੇ ਲਾ ਦਾਂਗੇ। ਫਿਰ ਜਿਹੜੇ ਆਪਾਂ ਹਾਂ ਮਤਲਬ ਡੱਬੇ ਰੱਖੇ ਸੀ, ਜਿਹਨਾਂ 'ਚ ਮਿੱਟੀ ਰੱਖੀ ਸੀ, ਐ ਤਿੰਨ ਤਿੰਨ ਆਲੂ ਆਪਾਂ ਕੱਟੇ ਵੀ ਰੱਖ ਦਿਆਂਗੇ। ਇੱਕ 'ਚ ਇਹ ਮੰਨ ਲਾ ਵੀ ਸਾਈਜ਼ ਦੇ ਹਿਸਾਬ ਨਾਲ ਤਿੰਨ ਕੀ ਰੱਖਣੇ ਆ, ਉਸ ਹਿਸਾਬ ਨਾਲ ਉਹਦੀ ਉਨੀ ਜ਼ਿਆਦਾ ਪੈਦਾਵਾਰ ਹੋਊਗੀ। ਫਿਰ ਇਹਨੂੰ ਐ ਦੱਬ ਦਿਆਂਗੇ, ਜਿਹੜੀ ਮਿੱਟੀ ਆਪਣੀ ਮਿੱਟੀ ਵਿੱਚ ਸਾਰਿਆਂ ਨੂੰ ਚੰਗੀ ਤਰ੍ਹਾਂ ਦੱਬ ਦਿਆਂਗੇ ਆਪਾਂ। ਦੱਬ ਕੇ ਆਹ ਦੇਖੋ, ਤਕਰੀਬਨ ਵਾਰੀ ਵਾਰੀ ਆਪਾਂ ਸਾਰੀਆਂ ਦੱਬ ਦਿੱਤੀਆਂ। ਹਲੋ, ਮਿੱਟੀ ਵਿੱਚ ਦੱਬ ਕੇ ਫੇਰ ਕੀ ਕਰਾਂਗੇ? ਇਹਦੇ ਵਿੱਚ ਪਾਵਾਂਗੇ ਆਪਾਂ ਪਾਣੀ। ਪਾਣੀ ਪਾਉਣ ਤੋਂ ਬਾਅਦ ਆਪ ਦੇਖੋ ਇਸ ਤਰ੍ਹਾਂ ਆਲੂਆਂ ਦੀ ਬੱਲ ਪੰਤਾਲੀ ਦਿਨਾਂ ਬਾਅਦ ਇਸ ਤਰ੍ਹਾਂ ਵੱਡੀ ਹੋ ਜੂਗੀ। ਫੇਰ ਕੀ ਕਰਾਂਗੇ? ਇਹਦੇ ਵਿੱਚ ਆਪਾਂ ਰੂੜੀ ਦੀ ਖਾਦ ਥੋੜ੍ਹੀ ਥੋੜ੍ਹੀ ਪਾਵਾਂਗੇ ਮਾਤਰਾ ਦੇ ਹਿਸਾਬ ਨਾਲ ਤੇ ਫੇਰ ਲਾਵਾਂਗੇ ਇਹਨੂੰ ਪਾਣੀ। ਪਾਣੀ ਲਾ ਕੇ ਆਪਾਂ ਦੇਖਾਂਗੇ ਵੀ ਇਹ ਬਿਆਸੀ ਕੁ ਦਿਨਾਂ ਬਾਅਦ, ਤਕਰੀਬਨ ਤਿੰਨ ਕੁ ਮਹੀਨਿਆਂ ਦੇ ਬਾਅਦ ਐਡੇ ਐਡੇ ਹੋ ਜਾਣਗੇ ਮਤਲਬ ਇਹਦੇ ਬੱਲਾਂ ਤੇ ਆਲੂ ਪੂਰੇ ਮਤਲਬ ਤਿਆਰ ਹੋ ਜਾਣਗੇ ਥੱਲਿਓ ਗੁੱਛਿਆਂ ਦੇ ਵਿੱਚ। ਆਹ ਦੇਖੋ, ਚੈੱਕ ਕਰਾਂਗੇ ਆਪਾਂ, ਛੋਟੀ ਗੋਲੀ ਪੂਰੀ ਬਣ ਗਈ। ਫਿਰ ਜਿਹੜੀ ਆ ਬੱਲ ਆ ਉੱਪਰੋਂ ਆਪਾਂ ਇਹ ਪੱਟ ਦਿਆਂਗੇ। ਹੁਣ ਆਪਾਂ ਪੱਟ ਕੇ ਦੇਖਾਂਗੇ ਇਹਨੂੰ ਆਪਾਂ, ਥੱਲਿਓ ਆਲੂ ਪੂਰੀ ਚੰਗੀ ਤਰ੍ਹਾਂ ਤਿਆਰ ਹੋਏ, ਗੁੱਛਿਆਂ ਦੇ ਗੁੱਛੇ ਤਿਆਰ ਹੋ ਗਏ। ਆਹ ਦੇਖੋ, ਤਕਰੀਬਨ ਸਾਰੇ ਡੱਬਿਆਂ ਦੇ ਵਿੱਚ ਆਲੂ ਤਿਆਰ ਹੋ ਗਏ। ਬਹੁਤ ਵਧੀਆ ਮਤਲਬ ਸਾਈਜ਼ ਆਲੂ ਦਾ। ਆਹ ਦੇਖੋ, ਨਾ ਕੋਈ ਇਹਦੇ 'ਚ ਆਪਾਂ ਸਪਰੇਅ ਕੀਤੀ ਇਹ 'ਤੇ, ਬਿਨਾਂ ਰਸਾਇਣ ਖਾਦ ਤੋਂ ਪਾਏ ਆਪਾਂ ਆਲੂ ਘਰੇ ਉਗਾ ਸਕਦੇ ਹਾਂ। ਬਹੁਤ ਸੌਖਾ ਤਰੀਕਾ। ਦੇਖੋ, ਆਪਣਾ ਸਾਰੇ ਸਾਰਾ ਸੀਜ਼ਨ ਨਹੀਂ ਮੁੱਕਣੇ ਤੇ ਆਪਣਾ ਵਧੀਆ ਸਾਰੇ ਪਰਿਵਾਰ ਦਾ ਵਧੀਆ ਸਾਰਾ ਸੀਜ਼ਨ ਲੰਘਾਊ ਇਹ। ਆਹ ਦੇਖੋ, ਇਸ ਤਰ੍ਹਾਂ ਪੱਟ ਕੇ ਆਪਾਂ ਇਹਨਾਂ ਨੂੰ ਹਲੋ ਐ ਆਲੂ ਘਰੇ ਪੈਦਾ ਕਰ ਸਕਦੇ ਹਾਂ। ਬਹੁਤ ਸੌਖਾ ਤਰੀਕਾ ਇਹ। ਨਾਲੇ ਆਲੂ ਦੇਖੋ, ਬਹੁਤ ਵਧੀਆ ਸਾਈਜ਼ ਹੈ, ਬਿਨਾਂ ਰੇਹ ਸਪਰੇਅ ਵਾਲੇ ਆਲੂ। ਸਾਰੇ ਪੱਟ ਕੇ ਇਹਨੂੰ ਸਾਫ਼ ਕਰ ਲਾਂਗੇ। ਦੇਖੋ, ਡੱਬਿਆਂ ਦੇ ਡੱਬੇ ਭਰ ਕੇ ਫਿਰ ਇਹਨੂੰ ਚੰਗੀ ਤਰ੍ਹਾਂ ਪਾਣੀ ਨਾਲ ਧੋ ਕੇ ਇਹਨੂੰ ਕਿਸੇ ਸਾਫ਼ ਥਾਂ 'ਤੇ ਰੱਖ ਦੇ। ਵੀਡੀਓ ਅੱਗੇ ਸ਼ੇਅਰ ਕਰ ਦਿਓ।